ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਪੰਜਾਬ ਸਰਕਾਰ ਦਾ ਕਿਸਾਨਾਂ ਦੇ ਵਿਰੁੱਧ ਵੱਡਾ ਐਕਸ਼ਨ। ਅੱਜ ਤੋਂ ਲਗਭਗ 3 ਮਹੀਨੇ ਪਹਿਲਾਂ ਇੱਕ ਐਕਸ਼ਨ ਕੀਤਾ ਗਿਆ ਸੀ Punjab ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ। ਧੱਕੇ ਦੇ ਨਾਲ Punjab ਅਤੇ ਹਰਿਆਣਾ ਦੇ ਖਨੌਰੀ ਬਾਰਡਰ ਦਾ ਧਰਨਾ ਉਖਾੜਿਆ ਗਿਆ, ਦਿੱਲੀ ਦੇ ਸ਼ੰਭੂ ਬਾਰਡਰ ਦਾ ਧਰਨਾ ਉਖਾੜਿਆ ਗਿਆ ਅਤੇ ਕਈ ਕਿਸਾਨਾਂ ਨੂੰ ਹਿਰਾਸਤ ਵਿੱਚ ਲਿਆ ਗਿਆ। 10 ਤੋਂ 20 ਦਿਨਾਂ ਬਾਅਦ ਉਹਨਾਂ ਨੂੰ ਰਿਹਾ ਕੀਤਾ ਗਿਆ, ਉਹਨਾਂ ਉੱਤੇ ਮੁਕੱਦਮੇ ਵੀ ਚੱਲ ਰਹੇ ਨੇ। ਕਿਸਾਨਾਂ ਦੇ ਹੌਸਲੇ ਬੁਲੰਦ ਨੇ, ਲੇਕਿਨ ਉਹੀ ਪ੍ਰਕਿਰਿਆ ਫਿਰ ਦੁਬਾਰਾ Punjab ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ Punjab ਸਰਕਾਰ ਵੱਲੋਂ ਕੀਤੀ ਜਾਵੇਗੀ। ਹਾਲਾਂਕਿ Punjab ਅਤੇ ਹਰਿਆਣਾ ਦੇ ਖਨੌਰੀ ਬਾਰਡਰ ਦੇ ਵਿੱਚੋਂ ਕਿਸਾਨਾਂ ਦੀਆਂ ਸੈਂਕੜੇ ਚੀਜ਼ਾਂ ਚੋਰੀ ਹੋ ਗਈਆਂ, ਜਿਸ ਦੇ ਵਿੱਚੋਂ ਟਰੈਕਟਰ, ਟਰਾਲੀਆਂ, ਫਰਿੱਜਾਂ, ਇਨਵਰਟਰ, ਜਨਰੇਟਰ ਅਤੇ ਹੋਰ ਖਾਣ ਪੀਣ ਦਾ ਸਮਾਨ। ਉਹ ਕਈਆਂ ਵਿਧਾਇਕਾਂ ਉੱਤੇ ਇਲਜ਼ਾਮ ਲੱਗੇ, ਕਈ ਆਮ ਆਦਮੀ ਪਾਰਟੀ ਦੇ ਆਗੂਆਂ ਉੱਤੇ ਇਲਜ਼ਾਮ ਲੱਗੇ ਟਰਾਲੀ ਚੋਰੀਆਂ ਨੂੰ ਲੈ ਕੇ, ਤੇ Punjab ਦੇ ਕਿਸਾਨਾਂ ਨੇ ਫਿਰ ਵਿਰੋਧ ਕੀਤਾ ਜਦੋਂ ਪਿੰਡਾਂ ਦੇ ਵਿੱਚ ਉਦਘਾਟਨ ਕਰਨ ਦੇ ਲਈ ਆਮ ਆਦਮੀ ਪਾਰਟੀ ਦੇ ਮੰਤਰੀ ਅਤੇ ਵਿਧਾਇਕ ਆਏ। Punjab ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਮੂੰਹ ਦੀ ਖਾਣੀ ਪਈ ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ। ਲੈਂਡ ਪੂਲਿੰਗ ਪਾਲਿਸੀ ਦਾ ਵਿਰੋਧ ਇੰਨੇ ਵੱਡੇ ਪੱਧਰ ਤੇ ਕੀਤਾ ਗਿਆ Punjab ਦੇ ਕਿਸਾਨਾਂ ਵੱਲੋਂ। ਉਹਨਾਂ ਕਹਿ ਦਿੱਤਾ ਕਿ ਅਵਾਰਾ ਪਸ਼ੂਆਂ ਦਾ ਅਤੇ ਅਵਾਰਾ ਕੁੱਤਿਆਂ ਦਾ ਅਤੇ ਆਮ ਆਦਮੀ ਪਾਰਟੀ ਦੇ ਮੰਤਰੀਆਂ ਅਤੇ ਵਿਧਾਇਕਾਂ ਦਾ ਆਉਣਾ ਸਾਡੇ ਪਿੰਡ ਵਿੱਚ ਮਨ੍ਹਾ ਹੈ। ਜੇਕਰ ਆਉਂਦੇ ਨੇ, ਜੇਕਰ ਉਹਨਾਂ ਦਾ ਜਾਨੀ ਮਾਲੀ ਨੁਕਸਾਨ ਹੁੰਦਾ ਹੈ, ਉਹ ਆਪ ਜ਼ਿੰਮੇਵਾਰ ਹੋਣਗੇ। ਇੰਨਾ ਕੁ ਸਰਕਾਰ ਦੀ ਨੱਕ ਦੇ ਵਿੱਚ ਦਮ ਕੀਤਾ Punjab ਦੇ ਮੁੱਖ ਮੰਤਰੀ ਭਗਵੰਤ ਮਾਨ ਦੀ, ਆਖਰਕਾਰ ਉਹਨਾਂ ਨੂੰ ਲੈਂਡ ਪੂਲਿੰਗ ਪਾਲਿਸੀ ਵਾਪਸ ਲੈਣੀ ਪਈ। ਅਸੀਂ Punjab ਦੇ ਲੋਕਾਂ ਦੇ ਨਾਲ ਹਾਂ, Punjab ਦੀਆਂ ਭਾਵਨਾ ਨਾਲ ਖਿਲਵਾੜ ਨਹੀਂ ਕਰਾਂਗੇ, ਇਸ ਤਰ੍ਹਾਂ ਦਾ ਕਹਿ ਕੇ ਪੱਲਾ ਝਾੜ ਦਿੱਤਾ Punjab ਦੇ ਮੁੱਖ ਮੰਤਰੀ ਭਗਵੰਤ ਮਾਨ ਨੇ। ਲੇਕਿਨ Punjab ਸਰਕਾਰ ਵੱਲੋਂ ਅਧੂਰੀ ਕਾਰਵਾਈ ਕੀਤੀ ਗਈ ਸੀ ਕਿਸਾਨਾਂ ਤੇ ਅਤੇ ਕਿਸਾਨ ਆਗੂਆਂ ਤੇ। ਉਸ ਦਾ ਗ੍ਰਿਫਤਾਰ ਕਰੋ, ਜੇਲ੍ਹ ਦੀਆਂ ਸਲਾਖਾਂ ਦੇ ਵਿੱਚ ਪਾਓ, ਜੇਲ੍ਹ ਇਹਨਾਂ ਤੇ ਮੁਕੱਦਮੇ ਚਲਾਓ, ਇਹਨਾਂ ਕੋਲੋਂ ਭਾਰੀ ਜੁਰਮਾਨਾ ਵਸੂਲ ਕਰੋ, ਨਹੀਂ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ Punjab ਦੇ ਮੁੱਖ ਮੰਤਰੀ ਭਗਵੰਤ ਮਾਨ ਤੇ ਵੱਡੀ ਕਾਰਵਾਈ ਹੋਵੇਗੀ, ਕਿਉਂਕਿ Punjab ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਪਿਛਲੇ ਸਾਲ ਅਧੂਰੀ ਕਾਰਵਾਈ ਕੀਤੀ ਸੀ ਕਿਸਾਨਾਂ ਤੇ ਕਿਸਾਨ ਆਗੂਆਂ ਤੇ। ਜਥੇਬੰਦੀਆਂ ਦੇ ਆਗੂਆਂ ਦੀ ਗ੍ਰਿਫਤਾਰੀਆਂ ਵੀ ਹੋਣਗੀਆਂ। ਕਿਸ ਤਰ੍ਹਾਂ ਦੀ ਖਬਰ ਆ ਰਹੀ ਹੈ? ਪਰਾਲੀ ਸਾੜਨ ਨਾਲ ਹੋਣ ਵਾਲੇ ਪ੍ਰਦੂਸ਼ਣ ਦਾ ਮਾਮਲਾ ਇੱਕ ਵਾਰ ਫਿਰ ਗਰਮਾ ਗਿਆ ਹੈ। Supreme Court ਨੇ ਪਰਾਲੀ ਸਾੜਨ ਵਾਲੇ ਕਿਸਾਨਾਂ ਨੂੰ ਗ੍ਰਿਫਤਾਰ ਕਰਨ ਦਾ ਸੂਬਾ ਸਰਕਾਰਾਂ ਨੂੰ ਸਖਤ ਸੁਨੇਹਾ ਦਿੱਤਾ ਹੈ। ਸਰਵਉੱਚ ਅਦਾਲਤ ਦੀ ਟਿੱਪਣੀ ਨਾਲ Punjab ਸਰਕਾਰ ਦੀਆਂ ਚਿੰਤਾਵਾਂ ਵੱਧ ਗਈਆਂ ਹਨ, ਕਿਉਂਕਿ Punjab ਸਰਕਾਰ ਦੇ ਅੱਗੇ ਕਿਸਾਨ ਪਿੱਛੇ ਹਨ, ਕਿਉਂਕਿ Punjab ਸਰਕਾਰ ਦੇ ਅੱਗੇ ਕਿਸਾਨ ਹਨ, ਪਿੱਛੇ Supreme Court ਹੈ। ਪਿਛਲੇ ਸਾਲ ਵੀ ਸੂਬੇ ਵਿੱਚ ਪਰਾਲੀ ਸਾੜਨ ਦੇ 1,00,909 ਮਾਮਲੇ ਸਾਹਮਣੇ ਆਏ ਸਨ, ਸੌਰੀ, 10,909 ਮਾਮਲੇ ਸਾਹਮਣੇ ਆਏ ਸਨ। 5500 ਤੋਂ ਵੱਧ ਕਿਸਾਨਾਂ ਖਿਲਾਫ FIR ਦਰਜ ਕੀਤੀ ਗਈ, ਪਰ ਗ੍ਰਿਫਤਾਰੀ ਨਹੀਂ ਹੋਈ। ਲਗਭਗ 2 ਕਰੋੜ ਰੁਪਏ ਤੋਂ ਵੱਧ ਦਾ ਜੁਰਮਾਨਾ ਲਗਾਇਆ ਗਿਆ, ਸਿਰਫ 1.25 ਕਰੋੜ ਰੁਪਏ ਦੀ ਵਸੂਲੀ ਹੋ ਸਕੀ। Supreme Court ਨੇ ਪਰਾਲੀ ਸਾੜਨ ਵਾਲੇ ਕਿਸਾਨਾਂ ਦੀ ਗ੍ਰਿਫਤਾਰੀ ਨਾ ਹੋਣ ਤੇ ਸਖਤ ਰੁਖ ਅਖਤਿਆਰ ਕੀਤਾ ਹੈ। Punjab ਵਿੱਚ ਭਾਵੇਂ ਕਿਸੇ ਪਾਰਟੀ ਦੀ ਸਰਕਾਰ ਹੋਵੇ, ਪਰ ਉਹ ਕਿਸਾਨਾਂ ਦੀ ਗ੍ਰਿਫਤਾਰੀ ਤੋਂ ਦੂਰ ਰਹਿੰਦੀ ਹੈ। ਸੂਬੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਬਾਅਦ ਇਸ ਦੀ ਸਥਿਤੀ ਵਿੱਚ ਹੋਰ ਵਾਧਾ ਹੋਇਆ ਹੈ, ਜਿਸ ਦਾ ਮੁੱਖ ਕਾਰਨ ਇਹ ਹੈ ਕਿ ਸਰਕਾਰ ਕਿਸਾਨਾਂ ਨਾਲ ਸਿੱਧਾ ਟਕਰਾਅ ਨਹੀਂ ਚਾਹੁੰਦੀ। Supreme Court ਦੀ ਟਿੱਪਣੀ ਦੇ ਬਾਅਦ ਸਰਕਾਰ ਦੀ ਮੁਸ਼ਕਲ ਵੱਧ ਗਈ ਹੈ, ਮੁਸ਼ਕਲਾਂ ਵੱਧ ਗਈਆਂ ਹਨ, ਕਿਉਂਕਿ Punjab ਵਿੱਚ 32 ਤੋਂ ਵੱਧ ਕਿਸਾਨ ਸੰਗਠਿਤ ਹਨ, 32 ਤੋਂ ਵੱਧ ਕਿਸਾਨ ਸੰਗਠਨ ਹਨ। ਤਿੰਨ ਕਿਸਾਨ ਕਾਨੂੰਨਾਂ ਖਿਲਾਫ ਲਗਭਗ 1 ਸਾਲ ਤੋਂ ਵੱਧ ਕਿਸਾਨ ਅੰਦੋਲਨ, ਇਹਨਾਂ ਜਥੇਬੰਦੀਆਂ ਨੂੰ ਸਮਾਜਿਕ ਸਮਰਥਨ ਵੀ ਮਿਲਿਆ ਹੈ, ਇਹਨਾਂ ਜਥੇਬੰਦੀਆਂ ਨੂੰ ਰਾਜਨੀਤਿਕ ਸਮਰਥਨ ਵੀ ਮਿਲਦਾ ਹੈ। ਇਸ ਸਥਿਤੀ ਵਿੱਚ ਜੇਕਰ ਸਰਕਾਰ ਪਰਾਲੀ ਜਲਾਉਣ ਵਾਲੇ ਕਿਸਾਨਾਂ ਨੂੰ ਗ੍ਰਿਫਤਾਰ ਕਰਦੀ ਹੈ, ਤਾਂ ਕਿਸਾਨ ਜਥੇਬੰਦੀਆਂ ਦਾ ਵਿਰੋਧ ਦਾ ਸਾਹਮਣਾ ਕਰਨਾ ਪੈ ਸਕਦਾ ਹੈ Punjab ਸਰਕਾਰ ਨੂੰ। Punjab ਸਰਕਾਰ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ Supreme Court ਦੇ ਆਦੇਸ਼ ਦੇ ਅਨੁਸਾਰ ਇਨ ਬਿਨ ਐਕਸ਼ਨ ਲੈਣਾ ਪਵੇਗਾ। ਪਰਾਲੀ ਦੇ ਮਾਮਲੇ ਜਿਹੜੇ ਪੈਂਡਿੰਗ ਪਏ ਨੇ, ਉਹਨਾਂ ਨੂੰ ਕਿਹਾ ਜਾ ਰਿਹਾ ਹੈ ਕਿ ਉਹਨਾਂ ਉੱਤੇ ਕਾਰਵਾਈ ਕਰੋ, ਗ੍ਰਿਫਤਾਰ ਕਰੋ, ਕਿਸਾਨਾਂ ਨੂੰ ਜੇਲ੍ਹਾਂ ਦੇ ਵਿੱਚ ਪਾਓ, ਤਾਂ ਕਿ ਆ ਝੋਨੇ ਦੀ ਫਸਲ ਦੀ ਕਟਾਈ ਹੋ ਰਹੀ ਹੈ, ਕੋਈ ਵੀ ਕਿਸਾਨ ਦੀ ਹਿੰਮਤ ਨਾ ਪਵੇ ਪਰਾਲੀ ਜਲਾਉਣ ਨੂੰ। ਧੰਨਵਾਦ।